ਸਰ ਆਕਰਮਿਤ ਮਾਨਯੋਗ ਕਮਿਸ਼ਨਰ ਪੁਲਿਸ ਪੁਧਾਨਾ ਸ਼੍ਰੀ ਕੁਲਦੀਪ ਸਿੰਘ ਚਾਹਲ ਸਰਵਲਾ ਸਾਨੂੰ ਸਟ੍ਰਿਕਟ ਹਦਾਇਤਾਂ ਸੀ ਕਿ ਸਾਡੇ ਏਰੀਆ ਦੇ ਵਿੱਚ ਦੋ ਜਿਹੜੀ ਕਾਰ ਚੈਕਿੰਗ ਦੇ ਕੇਸਿਸ ਜਾਂ ਜਿਹਨੋਂ ਪਰ ਕਹਿੰਦੇ ਗੱਡੀ ਸਨੇਚਿੰਗ ਦੇ ਕੇਸਿਸ ਹੋਏ ਸੀ ਇੱਕ ਮੋਡਰਨ ਟਾਊਨ ਥਾਣੇ ਦੇ ਵਿੱਚ ਹੋਇਆ ਸੀਗਾ ਪਿਛਲੇ ਮਹੀਨੇ 20 ਤਾਰੀਖ ਦੀ ਰਾਤ ਦੀ ਗੱਲ ਹੈ ਜਦੋਂ ਬੰਦੇ ਜਿਹੜੇ ਹੈਗੇ ਆ ਇਹ ਆਪਣਾ ਐਟੂਜ਼ ਗੱਡੀ ਤੋਂ ਆਏ ਤੇ ਇੱਕ ਵਰਨਾ ਗੱਡੀ ਖੋ ਕਰਕੇ ਲੈ ਗਏ ਸੀ ਕਿ ਉਸ ਤੋਂ 10 ਦਿਨ ਬਾਅਦ ਅਗੇ ਇੱਕ ਸਰਾਬਰਗਰ ठाਣੇ ਦੇ ਵਿੱਚ ਮੁਕੱਦਮਾ ਹੋਇਆ ਜਿਹਦੇ ਵਿੱਚ ਦੋਸ਼ੀ ਜਟਕ ਗੱਡੀ ਦੇ ਵਿੱਚ ਆਇਆ ਤੇ ਸਵਿਫਟ ਗੱਡੀ ਕੋਕਰ ਕੇ ਲੈ ਗਿਆ ਉਸ ਤੋਂ ਬਾਅਦ ਸਾਡੀ ਜਿਹੜੀ ਟੀਮ ਸੀ ਕਿ ਜਿਹਦੇ ਵਿੱਚ ਸਾਡੇ ਐਸਪੀ ਸਾਇਬਰ ਨੂੰ ਲੀਡ ਕਰ ਰਹੀ ਸੀਗੇ ਐਸਪੀ ਆਪਣਾ ADCP ਇਨਵੈਸਟੀਗੇਸ਼ਨ ADCP ਇਨਵੈਸਟੀਗੇਸ਼ਨ 2 ਤੇ ADCP 3 ਉਹਨਾਂ ਦੀ ਗਾਈਡੈਂਸ ਦੇ ਵਿੱਚ ਜਿਹੜੇ ACP ਵੈਸਟ ਤੇ ਐਸਐਚਓ ਸਰਾਬਰਗਰ ਉਹਨਾਂ ਦੇ ਨਾਲ CIA 3 CIA 2 ਇਸ ਸਾਰੀਆ ਦੀ ਜਿਹੜੀ ਸਾਦੀ ਦੀ ਸਾਰੀ ਟੀਮ ਹੈ ਇਸ ਕੇਸ ਦੇ ਵਿੱਚ ਲੱਗੀ ਹੋਈ ਸੀ ਉਸੇ ਲੜੀ ਦੇ ਵਿੱਚ ਸਾਡੀ ਟੀਮ ਨੂੰ ਉਦੋਂ ਇੱਕ ਮੇਜਰ ਸਕਸੈਸ ਮਿਲੀ ਜਦੋਂ 5 ਤੇ 6 ਤਾਰੀਖ ਦੇ ਦਰਮਿਆਨੀ ਰਾਤ ਨੂੰ ਅਸੀਂ 8 ਬੰਦੇ ਰਾਉਂਡ ਅਪ ਕੀਤੇ ਇਹ ਜਿਹੜੇ 8 ਬੰਦੇ ਆ ਨਾਂ ਦੇ ਨਾਮ ਹੈ ਦਾਰਿਸ਼ ਕੁਮਾਰ ਬਿੰਦਰ ਕੁਮਾਰ ਦਿਲਦਾਰਪ੍ਰੀਤ ਅਰੁਣਦੀਪ ਕੁਰਪੇਜ ਹਰਦੀਪ ਰਾਮਸਵੀਰ ਤੇ ਸੰਜੇ ਕੁਮਾਰ ਇਹਦੇ ਚ ਜਿਹੜੇ ਜ਼ਿਆਦਾਤਰ ਬੰਦੇ ਨੇ ਉਹ ਮੋਗੇ ਆਪਣੇ ਮੋਗੇ ਜਾਂ ਜਿਹੜੇ ਆ ਫਾਸਿਲ ਸਾਈਡ ਦੇ ਨੇ ਤੇ ਇੱਕ ਬੰਦਾ ਹੈ ਸੰਜੇ ਕੁਮਾਰ ਜੋ ਲਗੀ ਸਲੇਮ ਟਾਬਰੀ ਦਾ ਇਹ ਦੇ ਆਰਐਸਪੀ ਦੇ ਘਰੋਂ ਲੋਕੀ ਸੀ ਬਾਕੀ ਬੰਦੇ ਆ ਦੀ ਅਰੈਸਟ ਸਾਡੀ ਟੀਮ ਨੇ ਜ਼ੀਰਕ ਜ਼ੀਰਕਪੁਰ ਤੋਂ ਕੀਤੀ ਸੀ ਜ਼ੀਰਕਪੁਰ ਦੇ ਵਿੱਚ ਜਿਹੜੇ ਦਾਨਿਸ਼ ਕੁਮਾਰ ਤੇ ਵਿੰਦਕੁਮਾਰ ਸੀਗੇ ਇਹਨਾਂ ਦੀ ਗ੍ਰਫਤਾਰੀ ਜ਼ੀਰਕਪੁਰ ਦੇ ਵਿੱਚ ਜਿਹੜੇ ਰੇਲਵੇ ਫਲੈਟਸ ਹੈਗੇ ਆ ਉਹਦੇ ਕੋਲੋਂ ਕੀਤੀ ਸੀ ਲੇਟ ਨਾਈਟ 5 ਤੇ 6 ਦੀ ਦਰਮਿਆਨੀ ਰਾਤ ਨੂੰ ਇਸ ਤੋਂ ਇਲਾਵਾ ਜਿਹੜੇ ਕਿ ਆਪਣੇ ਦਿਲਦਾਰ ਤੇ ਅਰੰਦੀਪ ਹੈ ਇਹਨਾਂ ਦੀ ਸੇਟੀ ਟਾਬੂ ਦੇ ਕੋਲ ਜਿਹੜੇ ਫਲੈਟ ਬਣੇ ਉੱਥੇ ਲੇਟ ਨਾਈਟ ਗ੍ਰਫਤਾਰੀ ਕੀਤੀ ਤੇ ਉਸ ਤੋਂ ਇਲਾਵਾ ਬਾਕੀ ਤਿੰਨ ਦੋਸ਼ੀ ਸੀਗੇ ਭੁਗਪੇਸ਼ ਹਰਦੀਪ ਤੇ ਰਾਮਸੋਹੇ ਜਿਨ੍ਹਾਂ ਦੀ ਵੀ ਸੇਟੀ ਆ ਸਾਡੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ ਜਿਹਦੇ ਵਿੱਚ ਇਹਨਾਂ ਨੂੰ ਵਾਰਦਾਪਰ ਕੇ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਵਿੱਚੋਂ ਜਿਹੜੇ 7 ਦੋਸ਼ੀ ਐ ਇਹਨਾਂ ਦਾ 5 ਦਿਨ ਦਾ ਰਿਮਾਂਡ ਜਿਸ ਸਾਡੇ ਕੋਲ ਸਾਨੂੰ ਮਿਲਿਆ ਹੋਇਆ ਹੈ ਤੇ ਜਿਹੜਾ ਇੱਕ ਦੋਸ਼ੀ ਐ ਜਿਸ ਦਾ ਕੀ ਨਾਮ ਸੰਜੇ ਕੁਮਾਰ ਐ ਇਹਨੂੰ ਅ ਅੱਜ ਜੱਸਾਪੂਲ ਪੇਸ਼ ਕਰਕੇ ਫਰਦਰ ਦੀ ਰਿਮਾਂਡ ਲੈਣੀ ਐ ਇਹਨਾਂ ਦਾ ਬੀਸਿਕਲੀ ਜਿਹੜਾ ਤਰੀਕਾ ਵਰਤਦਾ ਸੀ ਉਹ ਇਹੀ ਸੀ ਕਿ ਇਹ ਲੁਧਿਆਣਾ ਸ਼ਹਿਰ ਦੇ ਵਿੱਚ ਲੇਟ ਨਾਈਟ ਨੂੰ ਜਿਹੜੇ ਕੋਈ ਗੱਡੀ ਦੇ ਵਿੱਚ ਕੋਈ ਆਈਸੋਲੇਟਿਡ ਤਰੀਕੇ ਨਾਲ ਕੋਈ ਕਿਸੇ ਨੇ ਗੱਡੀ ਪਾਰ ਕੀਤੀ ਹੋਈ ਸੀ ਆ ਜਿਹੜਾ ਈਜ਼ੀ ਟਾਰਗੇਟ ਸੀਗੇ ਉਹਨਾਂ ਨੂੰ ਇਹ ਅਪਰੋਚ ਕਰਦੇ ਸੀ ਤੇ ਗਨ ਪੁਆ ਜਿਹੜੀ ਹੈਗੀ ਗੱਡੀਆਂ ਖੋਕਰਦੇ ਸੀ ਇਸੇ ਲੜੀ ਦੇ ਵਿੱਚ ਉਹਨਾਂ ਤੋਂ ਹੁਣ ਤੱਕ ਸਾਨੂੰ 6 ਗੱਡੀਆਂ ਬਰਾਮਦ ਹੋਈਆਂ ਜਿਨ੍ਹਾਂ ਦੇ ਵਿੱਚੋਂ ਜਿਹੜੀ 4 ਗੱਡੀਆਂ ਸੀ ਉਹਦੇ ਵਿੱਚੋਂ 2 ਖੋਕਿੱਤੇ ਆ ਸੀ 2 ਇਹਨਾਂ ਨੇ ਵਾਰਦਾਤ ਦੇ ਵਿੱਚ ਇਸਤੇਮਾਲ ਕੀਤੀ ਇਸ ਤੋਂ ਇਲਾਵਾ ਦੂਹ ਹੋਰ ਗੱਡੀਆਂ ਜਿਹੜੀ ਕਿ ਸਕੋਰਪੀਓ ਤੇ ਵੈਗਨਰ ਗੱਡੀ ਹੈ ਉਹ ਉਹਦੇ ਉਸ ਨੂੰ ਲੈ ਕੇ ਹਾਲੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ ਹਾਲੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਇਹਨਾਂ ਕੋਲ ਇੱਕ ਜਿਹੜੀ ਹੈ 32 ਬੋਹ ਨਜਾਇਜ਼ ਪਿਸਟਲ ਵੀ ਬਰਾਮਦ ਹੋਈ ਹੈ ਉਸ ਤੋਂ ਉਹਦੇ ਨਾਲ 6 ਰਾਉਂਡ ਬਰਾਮਦ ਹੋਏ ਤੇ ਇੱਕ ਟॉय ਪਿਸਟਲ ਵੀ ਨਾਟੋ ਬਰਾਮਦ ਹੋਈ ਹੈ ਇਸ ਤੋਂ ਇਲਾਵਾ 2 ਮੋਬਾਈਲ ਫੋਨ ਤੇ ਇੱਕ ਲੈਪਟਾਪ ਦੋ ਲੈਪਟਾਪ ਬਰਾਮਦ ਹੋਏ ਇੱਕ Dell ਦਾ ਤੇ HP ਦਾ ਬੇਸਿਕਲੀ ਜਿਹੜੀ ਪਿਸਟਲ ਸੀ ਕਿ ਇਹ ਪਿਸਟਲ ਇਹ MP ਸਾਈਡ ਤੋਂ ਲੈ ਕੇ ਆਈ ਸੀ ਜਿਹੜੇ ਬੰਦੇ ਸੀਗੇ ਤੇ ਇਹਨਾਂ ਦਾ ਇਹੀ ਸੀਗਾ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਬੈਕਗ੍ਰਾਉਂਡ ਇਹਨਾਂ ਦਾ ਪੂਰ ਹੀ ਹੈ ਪੂਰ ਬੈਕਗ੍ਰਾਉਂਡ ਤੋਂ ਬਿਲੋਂਗ ਕਰਦੇ ਆ ਤੇ ਇਸੀ ਮੋਟੇ ਨੂੰ ਧਾਂਤ ਦੇ ਵਿੱਚ ਰੱਖਦੇ ਹੋਏ ਕਿ ਜੀ ਰਾਤੋਂ ਰਾਤ ਆਪਾਂ ਅਮੀਰ ਹੋ ਜਾਈਏ ਗੱਡੀਆਂ ਖੋ ਕਰਕੇ ਘਾਹ ਵੇਚ ਲਈਏ ਇਸੀ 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 ਗਰੀਡ ਨੂੰ ਸੀ ਇੰਟੈਂਸ਼ਨ ਹੋਈ ਆ ਮੋਟਰ ਸੋਪਰੈਂਡਾ ਇਸੀ ਕਹਿੰਦਾ ਨਾ ਜਿਸ ਕਰਕੇ ਇਹਨਾਂ ਨੇ ਇਹ ਸਾਰੀ ਵਾਰਦਾਤ ਨੂੰ ਜਨ ਸਰ ਸਾਜੀਕਰ ਸਾਜੀਕਰ ਤੇ ਮੋਕੇ ਦੇ ਜਿਹੜੇ ਰਹਿਣ ਵਾਲੇ ਆਪਸ ਵਿੱਚ ਅਟੈਚਮੈਂਟ ਕਿੱਦਾਂ ਹੁੰਦਾ ਜੀ ਇਹ ਇੱਕ ਦੂਜੇ ਦੇ ਕਾਮਨ ਫਰੈਂਡ ਸੀਗੇ ਜਿੱਦਾਂ ਇਹਨਾਂ ਤੇ ਪੁਰਾਣੇ ਵੀ ਪਰਚੇ ਵੀ ਦਰਜਾ ਕਿਤੇ ਵੀ ਜੇਲ੍ਹ ਫੋਰ ਐਗਜ਼ਾਮਪਲ ਆਪਣਾ 304 A ਦਾ ਪਰਚਾ ਦਰਜੇ ਕੋ ਵੇਚ ਤੇ ਤੇ ਬਿੰਦਰ ਤੇ ਵੀ 379 411 ਦਾ ਪਹਿਲਾ ਦਰਜਾ ਪਰਚਾ ਤੇ ਇਹ ਕਿਹਨਾਂ ਦਾ ਕਾਮਨ ਗੱਡੀਆਂ ਖੋ ਕੇ ਵੇਚ ਤੇ ਕਿੱਥੇ ਸੇਲ ਕਿੱਥੇ ਕਰਦੇ ਸੀ ਹਾਲੇ ਨਾਲ ਸੇਲ ਕਰਨੀ ਸੀ ਗੱਡੀਆਂ ਇਹ ਬੇਸਿਕਲੀ ਜਿਹੜੀ ਨਾਲ ਦੋ ਵਾਰ ਤਾਂ ਮਰਨੀ ਆ ਸਾਨੂੰ ਤੇ ਦੋਨੋਂ ਹੀ ਗੱਡੀਆਂ ਸਾਨੂੰ ਬਰਾਮਦ ਹੋ ਗਈ ਅੱਗੇ ਇਹਨਾਂ ਨੇ ਗੱਡੀਆਂ ਵੇਚਣੀ ਸੀ ਤੇ ਉਸ ਤੋਂ ਪਹਿਲੇ ਹੀ ਸਾਡੀ ਟੀਮ ਨੇ ਰਾਉਂਡ ਅਪ ਕਰ ਲਿਆ ਗੱਡੀਆਂ ਟੀਮ ਨੂੰ ਲੱਗ ਗਿਆ ਗੈਂਗ ਇਹ ਜੀ ਕੋਈ ਨਾ ਦਾ ਪੁਰਾਣਾ ਇਸ ਤਰੀਕੇ ਦਾ ਬੈਕਗ੍ਰਾਉਂਡ ਨਹੀਂ ਹੈ ਕਿ ਕੋਈ ਇਹਨਾਂ ਨੇ ਪਹਿਲੇ ਕਾਫੀ ਇਸ ਤਰੀਕੇ ਦੀਆਂ ਕਾਰਕੁਨ ਦੀਆਂ ਵਰਦਾਂ ਤੇ ਕੀਤੀਆਂ ਬਟ ਜਿੰਦਾ ਆਪਾਂ ਕਿਹਾ ਕਿ ਨਵੇਂ-ਨਵੇਂ ਇਹਨਾਂ ਨੇ ਕੰਮ ਛੁਪਤਾ ਸੀਗਾ ਦੋ ਵਰਦਾਂ ਤੇ ਸਾਡੇ ਸ਼ਹਿਰ ਦੇ ਵਿੱਚ ਕੀਤੀਆਂ ਉਹਨਾਂ ਨੂੰ ਹੋ ਸਕਦਾ ਹੈ ਹੋਰ ਵੀ ਵਰਦਾਂ ਤੋਂ ਅਨਜਾਨ ਦੇਤੇ ਦਿੰਦੇ ਜਾਂ ਫਿਰ ਇਹ ਜਿਹੜੀ ਗੱਡੀਆਂ ਇਹਨਾਂ ਨੇ ਖੋ ਕੀਤੀ ਸਨ ਉਹਨਾਂ ਨੂੰਗਾ ਕਿਸੇ ਨੂੰ ਵੇਚਦੇ ਉਸ ਤੋਂ ਪਹਿਲਾਂ ਸਾਡੀ ਟੀਮ ਨੇ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਸਰ ਜਿਹੜੇ ਤੁਸੀਂ ਕਹਿੰਦੇ 6 ਗੱਡੀਆਂ ਦੀ ਬਰਾਮਦ ਕੀਤੀਆਂ 6 ਦੀ 6 ਲੁਧਿਆਣਾ ਦੀ ਨਹੀਂ ਬਾਹਰ ਨਹੀਂ ਨੇ ਇਲੇਟੋਂ ਜਿਹੜੀ 4 ਗੱਡੀਆਂ ਨੇ ਚ ਦੇਚੋਂ ਜਿਹੜੀ 2 ਗੱਡੀਆਂ ਨੇ ਆ ਤੇ ਜਟਾਕਾਰ ਇਹ ਤੋਂ ਇਹ ਗੱਡੀ ਆਪ ਇਹਦੇ ਵਿੱਚ ਬਹਿ ਕੇ ਆਈ ਸੀ ਕਿ ਵਾਰਦਾ ਨੂੰ ਅੰਜਾਮ ਦੇ ਦੇ ਤੇ ਜਿਹੜੀ ਦੋ ਗੱਡੀਆਂ ਐ ਸਵਿਫਟ ਤੇ ਵਰਨਾ ਉਹ ਸਾਡੇ ਇਲਾਕੇ ਦੀ ਸੀਗੀ ਜਿਹੜੀ ਕਿ ਕੋਈ ਇਸ ਤੋਂ ਇਲਾਵਾ ਜਿਹੜੀ ਬਾਕੀ ਦੋ ਗੱਡੀਆਂ ਐ ਸਕੋਰਪੀਓ ਤੇ ਵੈਗਨਰ ਉਹ ਨੂੰ ਅਸੀਂ ਵੈਰੀਫਾਈ ਸਰ ਜੀ ਜੀ ਦੇਖ ਕੇ ਇਹ ਵੀ ਆਪਣੀ ਤੋਂ ਵੀ ਚੋਰੀ ਨਹੀਂ ਨਹੀਂ ਜੇ ਇਹ ਨਾਲ ਦੀ ਆਪ ਹੀ ਆ ਲਕੀਆਂ ਸੀ ਜੀ ਦੇ ਵਿੱਚ ਆ ਕੇ ਆਈ ਸੀ ਕਿ ਹਾਂਜੀ ਬਾਕੀ ਵਾਲੀ ਵੈਰੀਫਾਈ ਹਾਂਜੀ ਇਹ ਸਾਰੇ ਆਪਸ ਦੇ ਵਿੱਚ ਦੋਸਤ ਐ ਤੇ ਇੱਕ ਦੂਜੇ ਨੂੰ ਜਾਣਦੇ ਐ ਤੇ ਉੱਥੇ ਫਲਾਟ ਦੇ ਵਿੱਚ ਵੀ ਜ਼ੀਰਾਪੁਰ ਵੀ ਜਿੱਥੇ ਸਾਡੀ ਟੀਮ ਐਂਡ ਰਾਉਂਡ ਅਪ ਕੀਤੀਆਂ ਉੱਥੇ ਕੱਟੇ ਹੀ ਰਹਿ ਰਹੇ ਸੀਗੇ ਤੇ ਔਰ ਇਹਨਾਂ ਨੇ ਇਕੱਠੇ ਮਿਲ ਕੇ ਸਾਰੀ ਪਲੈਨਿੰਗ ਕੀਤੀ ਸੋ ਜਿਹੜੇ ਮੋਬਾਈਲ ਮਿਲੇ ਆ ਵੀ ਮੋਬਾਈਲ ਉਹ ਵੀ ਦੇਏ ਉਹ ਜੀ ਇਹਨਾਂ ਦੇ ਇਨਾਂ ਦੇ ਜ਼ਿਆਦਾਤਰ ਮੋਬਾਈਲ ਇਹਨਾਂ ਦੇ ਆਖ ਦੇ ਜੇ ਆਗੇ ਇਹਨਾਂ ਨੇ ਇੰਨੇ ਸਾਰੇ ਮੋਬਾਈਲ ਇਹਨਾਂ ਨੂੰ ਕਿੱਥੋਂ ਆਏ ਅਸੀਂ ਆਲੇ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੇ ਕਿੰਨੇ ਕੀ ਸਮੇਂ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਇਹ ਜਿੱਦਾਂ ਮੈਂ ਕਿਹਾ ਜੀ ਦੋ ਵਾਰਦਾਤ ਤੇ ਆਪਣੇ 20 ਤਾਰੀਖ ਨੂੰ ਕੀਤੀ ਮੋਡਲ ਟਾਊਨ ਥਾਣੇ ਦੇ ਵਿੱਚ ਜਿਹੜਾ 20 ਤਾਰੀਖ ਨੂੰ ਪਰਚਾ ਦਰਜਾ 19 ਦੀ 20 ਦੇ ਦਰਮਿਆਨ ਨੂੰ ਰਾਤ ਦਰਮਿਆਨੀ ਰਾਤ ਨੂੰ ਕੀਤੀ ਤੇ ਇੱਕ ਜਿਹੜੀ 29 ਦੇ 30 ਦੇ ਦਰਮਿਆਨ ਨੂੰ ਰਾਤ ਨੂੰ ਦਰਮਿਆਨੀ ਰਾਤ ਨੂੰ ਕੀਤੀ ਸੀ ਸਰਾਬਨਗਰ ਥਾਣੇ ਤੇ ਪਿਛਲੇ ਆਪਾਂ ਕਹਿ ਸਕਦੇ ਹਾਂ ਕਿ 1 ਮਹੀਨੇ ਤੋਂ ਇਹ ਐਕਟਿਵ ਸੀਗੇ ਇਹ ਸਾਰੀ ਇਨਸੀਡੈਂਟ ਨੂੰ ਅਣਜਾਣ ਦੇ ਰਿਹਾ ਸੀ ਸਰ ਜਿਸਟਰ ਲੈਣੇ ਹੁਣ ਤੋਂ ਬੇਸਿਕ ਤੋਂ ਪਹਿਲਾਂ ਸਪਲਾਈ ਇੱਥੇ ਵੀ ਲੈਣੇ ਦੇ ਇਹ ਜੀ ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਉਹ ਆਪ ਤਾਂ ਵੈਸੇ ਨਹੀਂ ਲੈਣੇਗਾ ਇਸੇ ਕਿ ਹੁਣ ਤੱਕ ਜਿਹੜਾ ਪਰੈਂਪਾਇਮੂਮ ਸੀ ਗੱਲ ਸਾਹਮਣੇ ਆਈ ਹੈ ਲੇਕਿਨ ਬਾਕੀ